ਰਾਣਾ ਵੀ ਨਾਲ ਆ। ਇਹ ਆ ਮੁੰਡਾ ਜਿਹੜਾ, ਇਹ ਕੌਣ ਆ? ਇਹ ਮੁੰਡਾ ਕੌਣ ਆ? ਇਹ ਵਾਲਾ।
ਪਤਾ ਨਹੀਂ, ਦਰੰਗਲੇ ਦਾ ਹੀ ਆ।
ਰੰਗਲੇ ਕਿਹੜਾ? ਇਹ ਕਿਹੜਾ? ਇਹ ਮੁੰਡਾ ਕੌਣ ਆ? ਰੰਗਲੇ ਦਾ ਕਿਹੜਾ? ਫਿਰ ਗੱਡੀਆਂ ਰਿਵਾਈਂਡ ਕਰੀ ਇਹ ਮੁੰਡੇ ਇਹ ਸ਼ਕਲ ਕਿਤੇ ਫਿਰ ਕਲੀਅਰ ਹੁੰਦੀ ਹੈ?
ਆ ਬੰਦਾ।
ਉਹ ਨਹੀਂ ਨਹੀਂ, ਇਹਦਾ ਮੁੰਡਾ ਆ, ਗੋਦੇ ਦਾ ਮੁੰਡਾ ਆ, ਗੋਦੇ ਦਾ ਮੁੰਡਾ, ਠੀਕ ਠਾਕ ਆ, ਇਹਦਾ ਮੁੰਡਾ।
ਇਹਦੇ ਨਾਲ ਆ।
ਇਹਦਾ ਮੁੰਡਾ, ਇਹਦਾ ਇਹ ਮੁੰਡਾ ਆ, ਇਹਦੇ ਇਹ ਦੋਵੇਂ ਮੁੰਡੇ ਆ।
ਉਹ ਦੇ ਦੇ ਦੋਵੇਂ ਮੁੰਡੇ ਆ।
ਗੋਦੇ ਦਾ ਮੁੰਡਾ ਜਿਹਨੂੰ।
ਦੋਵੇਂ ਮੁੰਡੇ ਆ।
ਕੌਣ ਆ? ਆ ਫੜ।
ਉਹ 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 ਮੋਟਰ ਇਹ ਭਲਾ ਇਹ ਕਿਹੜਾ ਡਿੱਗਿਆ?
ਆਹ ਮੁੰਡਾ ਉਹਦਾ।
ਉਹ ਉਹ ਫੋਟੋ ਵੱਜਣ ਦੇ।
ਐ ਉਹਨੂੰ ਪੁੱਛਣਾ ਆਇਆ ਸੀ ਦੁਬਾਰਾ, ਪਤਾ ਨੀ ਕੀ ਕਹੇ ਇਹਨੂੰ।
ਆ ਦੱਸ, ਉਹ ਉਹ ਮੁੜ ਕੇ ਗਏ ਆ ਉੱਥੇ। ਇਹ ਮੁੱਖੇ ਦਾ ਬਣਾ ਡਿੱਗਿਆ ਥੱਲੇ। ਮੁੱਕਾ ਕਿੱਥੇ ਵਾ?
ਜੀ, ਕੀ ਨਾਮ ਆ ਤੇ ਕੀ ਗੱਲਬਾਤ ਹੋਈ?
ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਅ, ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓਲ ਆ। ਤੇ ਮੇਰਾ ਵਿਆਹ ਜਿਹੜਾ ਵਾ ਕੋਰਟ ਮੈਰਿਜ ਹੋਈ ਸੀਗੀ ਤਿੰਨ ਮਹੀਨੇ ਪਹਿਲਾਂ ਜਨਵਰੀ ਮੰਥ 'ਚ। ਤੇ ਮੇਰੇ ਹਸਬੈਂਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ। ਮੇਰੇ ਹਸਬੈਂਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਅ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ। ਤੇ ਮੇਰੇ ਹਸਬੈਂਡ ਹਸਬੈਂਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਅ ਆ, ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਘੀ ਲੱਗੀ ਆ। ਉਹਨਾਂ ਦੀ ਜਿਹੜੀ ਬੋਨ ਆ, ਉਹ ਵੀ ਕਰੈਕ ਹੋ ਗਈ ਦੀ ਆ।
ਕੀ ਵਜ੍ਹਾ ਮੰਨਦੇ ਹੋ, ਕਿਉਂ ਕੀਤਾ ਗਿਆ ਹਮਲਾ?
ਉਹਨਾਂ ਨੇ ਕੁਛ ਇੱਦਾਂ ਦਾ ਨਹੀਂ ਦੱਸਿਆ ਸਾਨੂੰ, ਇਹ ਬਸ ਮੋਟਰਸਾਈਕਲ ਠੀਕ ਕਰਵਾਉਣ ਗਏ ਸੀਗੇ ਘਰੋਂ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਉਹਨਾਂ ਕੋਲ ਕਾਫੀ ਤੇਜ਼ਧਾਰ ਹਥਿਆਰ ਹੈਗੇ ਸੀ।
ਜਿਹੜਾ ਹਮਲਾ ਕੀਤਾ ਗਿਆ, ਕੀ ਵਜ੍ਹਾ ਮੰਨਦੇ ਹੋ, ਤੁਹਾਡੇ ਹਿਸਾਬ ਨਾਲ ਕਿਉਂ ਕੀਤਾ ਗਿਆ ਹਮਲਾ? ਕੋਈ ਲਾਗਤਬਾਜ਼ੀ ਹੈ?
ਨਹੀਂ, ਉਹਨਾਂ ਦੀ ਲਾਗਤਬਾਜ਼ੀ ਸਿਰਫ ਇਹੀ ਸੀ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ।
ਵਿਆਹ ਤੋਂ ਬਾਅਦ?
ਕਿਉਂਕਿ ਮੇਰੇ ਮਾਮੇ ਸੀ ਉਹ, ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ ਵਾ।
ਤੁਹਾਡੇ ਮਾਤਾ ਪਿਤਾ ਨੂੰ ਇਤਰਾਜ਼?
ਮੇਰੇ ਮਾਤਾ ਪਿਤਾ ਤੇ ਮੇਰੇ ਭਰਾ ਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹ ਤੋਂ, ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ। ਉਹਨਾਂ ਨੇ ਮੇਰੇ ਹਸਬੈਂਡ ਨੂੰ ਤੇ ਮੇਰੇ ਜਿਹੜੇ ਫਾਦਰ ਇਨ ਲਾ ਉਹਨਾਂ ਨੂੰ ਮਾਰਿਆ ਵਾ।
ਪਹਿਲਾਂ ਵੀ ਕੋਈ ਤੁਹਾਡੀ ਹੋਈ ਲੜ- ਲੜਾਈ?
ਹਾਂਜੀ।
ਪਹਿਲਾਂ ਵੀ ਕੋਈ ਲੜਾਈ ਹੋਈ ਉਹਨਾਂ ਨਾਲ?
ਨਹੀਂ, ਪਹਿਲੇ ਸਾਨੂੰ ਧਮਕੀਆਂ ਦਿੰਦੇ ਰਹੇ ਸੀ ਇਹ ਕਾਫੀ ਜ਼ਿਆਦਾ ਕਿ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ ਵਾ, ਤੇ ਫਿਰ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ। ਅਸੀਂ ਵਿਸ਼ਵਾਸ ਕੀਤਾ ਸੀ ਇਹਨਾਂ ਤੇ, ਇਹਨਾਂ ਨੇ ਸਾਈਨ ਕੀਤੇ ਸੀ, ਬਿਆਨ ਦਿੱਤੇ ਕਿ ਅਸੀਂ ਕੁਛ ਨਹੀਂ ਕਵਾਂਗਾ ਕਵਾਂਗੇ, ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ।
ਕਦੋਂ ਦੀ ਘਟਨਾ ਹੈ?
ਤੇ ਇਹ ਜਿਹੜੀ ਆ ਕੱਲ੍ਹ ਦੀ ਘਟਨਾ ਵਾ, ਅ, ਸ਼ਾਮੀ ਚਾਰ ਵੱਜ ਕੇ ਸਤਾਰਾਂ ਮਿੰਟ ਤੇ। ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਗਿਆ?
ਗੱਲਬਾਤ ਹੋਈ?
ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਇੱਦਾਂ ਇੱਦਾਂ ਤੁਹਾਡੇ ਹਸਬੈਂਡ ਨੂੰ ਤੇ ਤੁਹਾਡੇ ਜਿਹੜੇ ਆ ਸਹੁਰੇ ਨੂੰ ਮਾਰਿਆ ਵਾ ਉਹਨਾਂ ਨੇ।
ਕਿੰਨੀਆਂ ਕਿ ਗੰਭੀਰ ਸੱਟਾਂ ਲੱਗੀਆਂ ਤੁਹਾਡੇ ਸਹੁਰੇ?
ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ, ਉਹਨਾਂ ਦੇ ਸਿਰ 'ਚ ਲੱਗੀ ਆ ਤੇ ਇੱਕ ਉਹਨਾਂ ਦੇ ਬਾਂਹ ਤੇ ਪਲੇਟਾਂ ਪਈਆਂ ਵਾ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ?
ਪੁਲਿਸ ਨੂੰ ਵੀ ਅਸੀਂ ਦੱਸਿਆ ਵਾ ਤੇ ਉਹ ਉਹ ਵੀ ਕਾਰਵਾਈ ਕਰਦੇ ਪਏ ਆ। ਚਲੋ, ਤੇ ਇੱਕ ਅਸੀਂ ਐਸ ਐਸ ਪੀ ਦੇ ਅ, ਪੇਸ਼ ਹੋਏ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇੱਦਾਂ ਇੱਦਾਂ ਇਹਨਾਂ ਨੇ ਸਾਨੂੰ ਮਤਲਬ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ। ਬਸ ਅਸੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ। ਮੇਰੇ ਹਸਬੈਂਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਉਣ ਵਾਲੇ ਸੀਗੇ, ਉਹਨਾਂ ਦੇ ਇਹਨਾਂ ਨੇ ਸੱਟਾਂ ਲਾਤੀਆਂ। ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਅ ਸੀ, ਉਹ ਪੈਲੀ ਦਾ ਕੰਮ ਕਰ ਲੈਂਦੇ ਹੁੰਦੇ ਸੀ ਮਾੜਾ ਮੋਟਾ, ਬਟ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਉਣ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਹੀ ਸੱਟਾਂ ਲਾਤੀਆਂ ਇਹਨਾਂ ਨੇ।
ਐਸਐਸਪੀ ਸਾਹਿਬ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਰਵਾਈ ਕਰਾਂਗੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ।
जी, मेरा नाम है डॉक्टर राजा ओवैस और जो पेशेंट हमारे पास आया उसका नाम है अमरजीत सिंह।
जी डॉक्टर साहब, कब आया था पेशेंट?
वो आया था कल शाम को हमारे पास।
क्या मतलब बात हुई थी, क्या कंडीशन थी जब वो आया था?
हाँ, पेशेंट जब हमने रिसीव किया वो आया था मल्टीपल इंजरीज़ के साथ, उसके हेड के अराउंड इंजरीज़ थी और लेफ़्ट आर्म के अराउंड इंजरीज़ थी। सो जो ही हमने उसको एसेस किया तो इसका ट्रॉमा था लेफ़्ट अल्ना का, जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर, छोटा सा ही ब्लीड था लेकिन ब्लीड है।
क्या कंडीशन है पेशेंट की?
आ, अभी तो स्टेबल है लेकिन थोड़ा सा वीकनेस है एक साइड से बॉडी में, तो अभी हम सोच रहे हैं आज क्या उसका एक रिपीट हम सीटी स्कैन करें, देखेंगे कोई ब्लीड एक्सपैंड तो नहीं हुआ है।
डॉक्टर साहब, पता लगा क्या हुआ था, झगड़ा हुआ था या क्या हुआ था?
आ, ऐसे हिस्ट्री के हिसाब से he is saying कि उसके साथ असॉल्ट हुआ है, तो लाइकली असॉल्ट का ही केस लग रहा है।
ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੇਰੀ ਕੋਰਟ ਮੈਰਿਜ ਹੋਈ। ਮੇਰੀ ਮਿਸਿਸ ਦਾ ਨਾਮ ਹੈ ਅਮਨਦੀਪ ਕੌਰ, ਪਿੰਡ ਦਿਓਲ, ਨੇਰ ਵਾਲੀ ਚੱਕ। ਅਤੇ ਤਿੰਨ ਮਹੀਨੇ ਪਹਿਲਾਂ ਕਿ ਕੁੜੀ ਦੇ ਮਾਂ ਪਿਓ ਐਗਰੀ ਸੀਗੇ ਵਿਆਹ ਕਰਵਾਉਣ ਨੂੰ, ਪਰ ਕੁੜੀ ਦਾ ਜਿਹੜਾ ਸ- ਨਾਨਕਾ ਪਰਿਵਾਰ ਸੀ ਉਹ ਨਹੀਂ ਐਗਰੀ, ਉਹ ਕਹਿੰਦੇ ਕਿ ਅਸੀਂ ਵਿਆਹ ਨਹੀਂ ਹੋਣ ਦੇਣਾ। ਇਸ ਕਰਕੇ ਆਪਾਂ ਕੋਰਟ ਮੈਰਿਜ ਕਰਵਾ ਤੀ। ਅਤੇ ਕੱਲ੍ਹ ਮੈਂ ਵੈਸੇ ਡਿਲੀਵਰੀ ਬੋਏ ਹਾਂ ਡੋਮੀਨੋਜ਼ ਦੇ ਵਿੱਚ, ਅਤੇ ਮੈਂ ਇੱਥੇ ਸ਼ਹਿਰ ਹੀ gurdaspur ਕਿਰਾਏ 'ਤੇ ਰਹਿੰਦਾ ਰਿਹਾ ਵਾਂ, ਕਿ ਇਹੀ ਗੱਲ ਤੋਂ ਕਿ ਮੈਨੂੰ ਪਿੰਡ ਜਾ ਕੇ ਕੋਈ ਇਹ ਗੱਲ ਦਾ ਇਸ਼ੂ ਨਾ ਹੋਏ। ਕੱਲ੍ਹ ਮੇਰੀ ਦਾਦੀ ਜੀ ਠੀਕ ਨਹੀਂ ਸੀ ਅਤੇ ਉਹਨਾਂ ਦਾ ਪਤਾ ਲੈਣ ਵਾਸਤੇ ਮੈਂ ਪਿੰਡ ਗਿਆ। ਪਿੰਡ ਗਿਆ ਅਤੇ ਮੇਰਾ ਜਦੋਂ ਆਪਾਂ ਵਾਪਸ ਮੁੜਨ ਲੱਗੇ ਹਾਂ ਸ਼ਹਿਰ ਵੱਲ ਨੂੰ, ਸਾਡਾ ਮੋਟਰਸਾਈਕਲ ਖਰਾਬ ਹੋ ਗਿਆ ਜੀ। ਆਪਾਂ ਦਰਾਂਗਲੇ ਅੱਡੇ ਦੇ ਵਿੱਚ ਬੈਂਸ ਰਿਪੇਅਰ ਦੁਕਾਨ ਆ, ਉੱਥੇ ਜਾ ਕੇ ਆਪਾਂ ਮੈਂ ਅਤੇ ਮੇਰੇ ਫਾਦਰ ਸਾਹਿਬ ਬਾਈਕ ਠੀਕ ਕਰਵਾਉਣ ਡੇ ਸੀ। ਇਹਨਾਂ ਨੇ ਆ ਕੇ ਪੰਜ ਜਾਣੇ ਆ, ਨਾਮ ਇੱਕ ਦਾ ਮੁਖਤਿਆਰ ਸਿੰਘ son of Sulakhan Singh, Ranjit Singh son of Sulakhan Singh, ਉਹਨਾਂ ਦੇ ਅੱਗੋਂ ਬੇਟੇ ਆ ਰਣਜੀਤ ਦੇ ਦੇ ਮੁਖਤਿਆਰ ਦੇ ਮੁਖਤਿਆਰ ਦੇ ਮੁੰਡੇ ਦਾ ਨਾਮ ਆ ਰਮਨਦੀਪ ਸਿੰਘ, ਜਿਹਨੇ ਸਭ ਤੋਂ ਜ਼ਿਆਦਾ ਮੇਰੇ ਡੈਡੀ ਦੇ ਸੱਟ ਲਾਈ ਹੈ। ਅਤੇ ਦੂਜੇ ਦਾ ਨਾਮ ਹੈ, ਇਹ ਰਣਜੀਤ ਸਿੰਘ ਦੇ ਬੱਚੇ ਮੁੰਡਿਆਂ ਦਾ ਨਾਮ ਆ ਹਰਮਨਦੀਪ ਸਿੰਘ ਅਤੇ ਕਰਨਦੀਪ ਸਿੰਘ।
ਉਹਨਾਂ ਨੇ ਆ ਕੇ ਕੱਲ੍ਹ ਸਾਡੇ ਉੱਤੇ ਦਾਤਰ ਲੈ ਕੇ, ਹਥਿਆਰ ਲੈ ਕੇ, ਪੰਚ ਪੁੰਚ ਲੈ ਕੇ, ਵੀਡੀਓ ਬਣੀ ਹੋਈ ਹੈ ਸਾਡੇ ਕੋਲ, ਉਹਨਾਂ ਨੇ ਸਾਡੇ ਉੱਤੇ ਆ ਕੇ ਹਮਲਾ ਕਰਤਾ। ਦਰੰਗਲੇ ਅੱਡੇ ਦੇ ਵਿੱਚ ਬੈਂਸ ਟਰੈਵਲ ਦੀ ਦੁਕਾਨ ਹੈ, ਸਾਡੇ ਕੋਲ ਵੀਡੀਓ ਪਈ ਹੋਈ ਹੈ, ਸਾਰਾ ਕੁਝ ਸਬੂਤ ਦੇ ਥਰੂ ਪਿਆ ਹੋਇਆ। ਇਹਨਾਂ ਨੇ ਆ ਕੇ ਸਿੱਧਾ ਸਾਡੇ ਸੱਟਾਂ ਲਾਉਣੀਆਂ ਸਟਾਰਟ ਕਰਤੀਆਂ। ਮੇਰੇ ਪਾਪਾ ਦੇ ਜ਼ਿਆਦਾ ਹੈਡ ਤੇ ਇੰਜਰੀ ਹੋਈ ਹੈ, ਉਹਨਾਂ ਦੇ ਅਠਾਰਾਂ ਸਟਿਚਸ ਲੱਗੇ ਹੋਏ ਆ, ਹੱਡੀ ਬਰੋਕਨ ਹੈ ਤੇ ਦਾਤਰ ਮਾਰਿਆ ਜੀ, ਇੰਟੈਂਟ ਟੂ ਮਰਡਰ ਦਾ ਇੱਕ ਹਿਸਾਬ ਦਾ ਕੀਤਾ ਜੀ ਸ਼ਾਰਪ ਤੌਰ 'ਤੇ, ਤੇ ਇੱਕ ਬਾਂਹ ਲੈਫਟ ਸਾਈਡ ਦੀ ਆਰਮ ਬਰੋਕਨ। ਤੋ ਤਾਂ ਮੈਨੂੰ ਵੀ ਉਹਨਾਂ ਨੇ ਮਾਰਿਆ, ਜ਼ਖਮੀ ਕੀਤਾ ਜੀ। ਚਲੋ ਮੈਂ ਤੇ ਜਿੰਨਾ ਕੁ ਹੋ ਸਕਿਆ ਮੈਂ ਆਪਣੇ ਪਾਪਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਪੰਜ ਜਾਣੇ ਸੀ, ਆਪਾਂ ਦੋ ਜਾਣੇ ਸੀ ਨਿਹੱਥੇ। ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਅਪੀਲ ਹੈ ਕਿ ਇਹ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋਈ ਜਾਏ। ਸਾਡੇ ਐਸ ਐਸ ਪੀ ਸਾਹਿਬ gurdaspur ਬਹੁਤ ਹੀ ਹੋਣਹਾਰ ਨੇ, ਇਨਸਾਫ ਦਿਵਾਉਂਦੇ ਨੇ ਹਰ ਇੱਕ ਨੂੰ। ਉਹਨਾਂ ਦੇ ਅੱਗੇ ਆਪਾਂ ਅਪੀਲ ਕੀਤੀ ਹੈ gurdaspur ਜਾ ਕੇ ਕਿ ਸਾਡੀ ਜੋ ਸੁਣਵਾਈ ਹੈ ਉਹ ਅੱਗੇ ਤੱਕ ਕੀਤੀ ਜਾਏ। ਐਸ ਐਸ ਓ ਦਰੰਗਲਾ ਦਵਿੰਦਰ ਸਿੰਘ, ਉਹਨਾਂ ਨੂੰ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਜਿੰਨੇ ਵੀ ਜਿਹੜੇ ਸਾਨੂੰ ਸੱਟਾਂ ਲਾ ਕੇ ਗਏ ਆ, ਦੋ ਜਣੇ ਉਹਨਾਂ ਨੇ ਆਪਣੇ ਕਵਰ ਕਰ ਲਏ ਆ। ਬਾਕੀ ਜਿਹੜੇ ਉਹਨਾਂ ਦੇ ਨਿਆਣੇ ਆ, ਉਹਨਾਂ ਦਾ ਇੱਕ ਰਮਨਦੀਪ ਸਿੰਘ ਆ, ਉਹਦੀ ਫਲੈਟ ਆ ਦਸ ਦਿਨ ਤੱਕ ਇਟਲੀ ਦੀ, ਉਹਨੂੰ ਜਲਦ ਤੋਂ ਜਲਦੀ ਹਿਰਾਸਤ ਵਿੱਚ ਕੀਤਾ ਜਾਏ।